ਹਾ ਮੇ ਆਵੇ ਗੁਣ ਪਰੇ ਏਕ ਗੁਣ ਨਾਹੀ ਅੰਮ੍ਰਿਤ ਛਾਟ ਬਿਖੇ ਬਖ ਖਾਈ ਮਾਇਆ ਮੋਹ ਪਰਮ ਪਰ ਭੂਲੇ ਸਤਿਦਾਰਾ ਸੇਉ ਪ੍ਰੀਤ ਲੱਗੈ ਇਕ ਉੱਤਮ ਪੰਥ ਸੁਣਿਓ ਗੁਰ ਸੰਗਤ ਤੇਰੇ ਮਿਲੰਤ ਜਮ ਤਰਾਸ ਮਿਟਾਈ ਇੱਕ ਅਰਦਾਸ ਬਾਟ ਕੀਰਤ ਕੀ ਗੋਰੇ RAM ਦਾਸ ਰਾਖੋ ਸਰਨਾਈ ਇੱਕ ਅਰਦਾਸ ਬਾਟ ਕੀਰਤ ਕੀ ਗੋਰੇ RAM ਦਾਸ ਰਾਖੋ ਸਰਨਾਈ ਸੁਖਾਤਲ ਗੁਰ ਸੇਵੀਐ ਅਹਨਿਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਫਤ ਖਸਮਦੀ ਨੂਰ ਅਰ ਸੋ ਕੁਰ ਸੋ ਝਟੀਐ ਤੋ ਦਡਠੇ ਸਚ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸਚ ਪਾਤਸ਼ਾਹ ਸਿਰ ਸ਼ਾਦਸ਼ਾਹ ਜੇ ਸਪਾਸ ਬਹਿਠਿਆ ਸੋਹੀਐ ਸਭਨਾਂ ਦਾ ਵੀ ਸੋਹੋ ਸਜੜ ਸਚ ਪਾਤਸ਼ਾਹ ਸਿਰਸ਼ਾਦੈ ਸ਼ਾਹ ਜਿਸ ਪਾਸ ਬਹਿਠਿਆ ਸੋਈਐ ਸਬਨਾ ਦਾ ਵਸਾਹ ਸਤਨਾਮ ਰਤੇ ਸੁਲੋਕ ਇੱਕ ਓ ਅੰਕਾਰ ਸਤ ਗੁਰ ਪਰਸਾਦ ਕਰ ਬੰਧਨ ਪ੍ਰਭ ਪਾਰ ਬ੍ਰਹਮ ਬਾਂਛੈ ਸਾਧ ਤੋ ਆਪਨ ਵਾਰ ਹਰ ਹਰ ਭਜਾ ਨਾਨਕ ਪ੍ਰਭ ਪਰਪੁਰ ਕਰ ਬੰਦਨ ਪ੍ਰਭ ਪਾਰ ਬ੍ਰਹਮ ਬਾਂਛ ਸਦਹ ਤੂਰ ਆਪਨ ਵਾਰ ਹਰ ਹਰ ਭਜਾ नानक प्रभ पार पूर किलख काटण सुख सागर हर राये दीन दयाल दुख पंजन, नानक नीत ते आये ਜਸ ਗਾਵਹਿ ਵਡ ਭਾਗੀ ਹੈ ਕਰਿ ਕਿਰਪਾ ਭਗਵੰਤ ਜੀਓ ਰੂਤੇ ਮਾਹਿ ਮੂਰਤ ਘੜੀ ਗਉਣ ਉਚਰਤ ਸੋਭਾਵੰਤ ਜੀਓ ਗਉਣ ਰੰਗ ਰਤ ਧਨ ਤੇਜਨ ਜਿਨੇ ਇਕ ਮਨ ਧਿਆਇਆ सफल जनम पया त पाया पुनदान न तुल किरिया हर सर्व पपाहंत जीनवंत नान किस्मर जीवाऊ जनम मरण रहंत जीओ ਸਲੋਕ ਉਦਮ ਅਗਮ ਅਗੋਚਰ ਚਰਨ ਕਮਲ ਨਮਸਕਾਰ ਕਥਨੇ ਸਾਤਿ ਦ ਭਾਵਸੀ ਨਾਨਕ ਨਾਮ ਅਧਾਰ ਸੰਤ ਸਰਣ ਸਾਜਨ ਪਰਹ ਸੁਆਮੀ ਸਿਮਰ ਅਨੰਤ ਸੋ ਕਹਿਤੇ ਹਰਿਆthia ਨਾਨਕ ਜਪ ਭਗਵੰਤ ਸੰਤ ਰੁੱਤ ਸਰ ਸਬਸੰਤ ਮਾਹ ਚੇਤ ਵੈਸਾਖ ਸੁਖ ਮਾਸ ਜੀਏ ਹਰ ਜੀਉ ਨਾਹ ਮਿਲਿਆ ਮੌਨ ਅਮਨ ਤਨ ਸਾਸ ਜੀਏ ਕਰਨਾਹ ਨਹੀਂ ਚਲ ਆਨੰਦ ਸਾਹੀ ਹੈ ਚਰਨ ਕਮਲ ਪਰ ਫੁਲਿਆ ਸੁੰਦਰ ਸੁਗੜ ਸੁਜਾਨ ਬੀਤ ਗੋੜ ਗੋਵਿੰਦ ਅਮੁੱਲਿਆ ਵੜ ਭਾਗ ਪਾਇਆ ਦੁਖ ਗਵਾਇਆ ਪਏ ਪੂਰਨ ਆਸ ਜੀਏ ਬੇ ਨਵੰਤ ਨਾਨਕ ਸ਼ਰਣ ਤੇਰੀ ਮਿਟੇ ਜਮ ਕੀ ਤ੍ਰਾਸ ਜਿਉ ਸਲੋਕ ਸਾਧ ਸੰਗਤ ਬਿਨ ਭਮ ਮੋਈ ਕਰਤੇ ਕਰਮ ਅਨੇਕ ਕੋमल ਵੰਦਨ ਬਾਧਿਆ ਨਾਨਕ ਕਰਮ ਮਹਿਲਖਾ ਜੋ ਭਾਣੇ ਸਿ ਮਿਲਿਆ ਵਿਸੋੜੇ ਪੀਆਪ ਨਾਨਕ ਪ੍ਰਭ ਸਰਣਾਗਤੀ ਜਾ ਕਾ ਵਡ ਪਰਤਾਪ chant ਗ੍ਰੀਖ ਮਰਤ ਅਤ ਗਾ ਖੜੀ ਜੇਠ ਅਖੜ ਕਾਮ ਜਿਓ ਪ੍ਰੇਮ ਵਿਛੇਦ ਹਾਗਣੀ ਦ੍ਰਿਸ਼ਤ ਨਾ ਕਰੇ ਰਾਮ ਜੀਓ ਨੈ ਦ੍ਰਿਸ਼ਟਿ ਆਵੇ ਮਰਤ ਹਾਵੇ ਮਹਾ ਗਰਬ ਮੁਠੀਆ ਜਾਲ ਬਾਜ ਮਛਲੀ ਤੜ ਫੜਾਵੇ ਸੰਗ ਮਾਇਆ ਰੁੱਠੀਆ ਕਰ ਪਾਪ ਜੋਨੀ ਭੈ ਭੀਤ ਹੋਏ ਦੇ ਸਾਸਨ ਜਾਮ ਜੀਏ ਬੇਨਵੰਤ ਨਾਨਕੀ ਓਟ ਤੇਰੇ ਰਖ ਪੂਰਨ ਕਾਮ ਜੀਏ ਸਲੋਕ ਸਰਦਾ ਲਾਗੀ ਸੰਗ ਪ੍ਰੀਤਮੈ ਇਕ ਤਿਲ ਰਹਿਣ ਨਾ ਜਾਏ ਮਨ ਤਨ ਅੰਤਰ ਰਵ ਰਹੇ ਨਾਨਕ ਸਹਿਜ ਸੁਭਾਏ ਕਰਉ ਗਹਿ ਲੀਨੀ ਸਾਜਨ ਜਨਮ ਜਨਮ ਕੇ ਮੀਤ ਚਰਨਹ ਦਾਸੀ ਕਰ ਲਈ ਨਾਨਕ ਪ੍ਰਭ ਹਿਤ ਚੀਤ ਛੰਤ ਰਤ ਬਰਸ ਸੁਹੇਲੀਆ ਸਾਵਣ ਪਾਦਵੇ ਆਨੰਦ ਜਿਓ ਕਣ ਉਨਵ ਵਟ ਜਲ ਥਲ ਪੂਰੀਆ ਮਕਰੰਦ ਜੀਆ ਪ੍ਰਭ ਪੂਰ ਰਾਇਆ ਸਰਬ ਠਾਈ ਹਰ ਨਾਮ ਨਵਨਿਦ ਗ੍ਰਹ ਪਰੇ ਸਿਮਰ ਸਵਾਮੀ ਅੰਤਰ ਜਮੇ ਕੁਲ ਸਮੂਹ ਸਭ ਤਰੈ ਪ੍ਰੇਰੰਗ ਜਾਗੇ ਨਹ ਛਦਰ ਲਾਗੇ ਕਿਰਪਾਣ ਸਦ ਬਖਸ਼ੰਦ ਜੀਆ ਬੇਨਵੰਤ ਨਾਨਕ ਹਰ ਕੰਤ ਪਾਇਆ ਸਦਾ ਮਨ ਭਾਵੰਦ ਜਿਉ ਸਲੋਕ ਆਸ ਪਿਆਸੀ ਮੈਂ ਫਿਰਾਂ ਕਬ ਪਖਾਉ ਗੋਪਾਲ ਹੈ ਕੋਈ ਸਾਜਨ ਸੰਤ ਜਨ ਨਾਨਕ ਪ੍ਰਭ ਮੇਲਣ ਹਾਰ ਦਿਨ ਮਿਲ ਬੇਸੋ ਦਿਨ ਉਪਜੈ ਤੈਲ ਪਾਲ ਰਹਣ ਨਾ ਜਾਏ ਹਰ ਸਦਹਿ ਸਰਣਾਗਤੀ ਨਾਨਕ ਆਸ ਪੁਜਾਈ ਛੰਤ ਰਤ ਸਰਦ ਅਡੰਬਰ ਅਸੋਕਤ ਕੇ ਹਰ ਪਿਆਸ ਜਿਓ ਕੋਜੰਤੇ ਦਰਸ਼ਨ ਫਿਰਤ ਕਬ ਮਿਲਿਆ ਗੁਣਤਾ ਸਜੀਓ ਬੇਨਕੰਤ ਪਿਆਰੇ ਨਹਿ ਸੁਖ ਸਾਰੇ ਹਾਰ ਕੰਗਣ ਤ੍ਰਿਗ ਭਨ ਸੁंदर ਸੁਜਣ ਚਤਰ ਬਿਤੇ ਸਾਸ ਬਿਨ ਜੈਸ ਤਨ ਈਤ ਉਤ ਈਤ ਉਤ ਦਹ ਦਿਸ ਅਲੋਕਨ ਮਨ ਮਿਲਨ ਕੀ ਪ੍ਰਭ ਪਿਆਸ ਜਿਓ ਬਿਨਵੰਤ ਨਾਨਕ ਧਾਰਿ ਕਿਰਪਾ ਮੇਲ ਪ੍ਰਭ ਗੁਣ ਤਸ ਜਿਓ ਸਲੋਕ ਜਲਣ 부ਜੀ ਸੀਤਲ ਪਾਏ ਮਨ ਤਨ ਉਪਜੀ ਸਾਤ ਨਾਨਕ ਪ੍ਰਭ ਪੂਰਨ ਮਿਲੇ ਗਤਿਆ ਬਿਨ ਸੇ ਭਰਾਤ ਸਾਧ ਪਠਾਏ ਆਪ ਹਰ ਹਮ ਤੁਮ ਤੇ ਨਾਹੀ ਦੂਰ ਨਾਨਕ ਭ੍ਰਮ ਪੈ ਮਟ ਗਏ ਰਾਮਣ ਰਾਮ ਪਰ ਪੂਰ ਸੰਤ ਰਤ ਸਿਸਿਰ ਸੀਤਲ ਹਰ ਪ੍ਰਗਟ ਮੰਗਰ ਪੋਇ ਜਿਓ ਜਲਨ 부ਜੀ ਦਰਸ ਪਾਇਆ ਬਿਨ ਸੇ ਮਾਇਆ thro ਜਿਓ ਸਭ ਕਾਮ ਪੁਰ ਮਿਲ ਹਜੂਰ ਹਰ ਚਰਨ ਸੇਵਕ ਸੇਵਿਆ ਹਰ ਢੋਰ ਸਿਗਾਰ ਸਬਰਸ ਗੁਣ ਗਾਉ ਅਨਖ ਅਪੇਵਿਆ ਪਾਉ ਭਗਤ ਗੋਵਿੰਦ ਬੰਛਤ ਜਮਨਾ ਸਾਕੇ ਜੋ ਜੀਉ ਬਿਨਵੰਤ ਨਾਨਕ ਪ੍ਰਭ ਆਪ ਮੇਲੇ ਤਹਿਨਾ ਪ੍ਰੇਮ ਵਿਚੋ ਜੀਉ ਸਲੋਕ ਹਰ ਤਨ ਪਾਇਆ ਸੋ ਹਗਣੀ ਤਤ ਨਾਹੀ ਚੀਤ ਸੰਤ ਸੰਜੋਗੀ ਨਾਨਕ ਅਗ੍ਰਹ ਪ੍ਰਗਟੇ ਪ੍ਰਭ ਮੀਤ ਨਾਦ ਬਿਨੋਦ ਆਨੰਦ ਕੋਡ ਪ੍ਰੇਪ੍ਰੀਤਮ ਸੰਗ ਬਣੇ ਮਨ ਬਾਛਤ ਫਲ ਪਾਇਆ ਹਰ ਨਾਨਕ ਨਾਮ ਭਨੇ ਛੰਤ हे मकर ऋतु मन भावते मग भगड गुणवंत जिया सखी सहेली ग मंगल गृह आए हरकंत जिया गृह लाल आए मनत आए सहज सुंदर सोहिया वन तृण तृपवन पय हरिया देख दर्शन मोहिया ਮੇਲੇ ਸੋ ਆਮੀ ਇਛ ਪੁੰਨੇ ਮਨ ਜਪਿਆ ਨਿਰਮਲ ਮੰਤ ਜਿਓ ਬੇਨਵੰਤ ਨਾਨਕ ਨਿਤ ਕਹੋ ਰਲਿਆ ਹਰ ਮਿਲੇ ਸ੍ਰੀ ਧਰ ਕੰਤ ਜਿਓ ਸਲੋਕ ਸੰਤ ਸਹਾਈ ਜੀ ਕੇ ਭਵ ਜਲ ਤਾਰਨ ਹਾਰ ਸਬਤੇ ਉੱਚ ਜਾਣਿਆ ਨਾਨਕ ਨਾਮ ਪਿਆਰ ਜਿਨ ਜਾਣਿਆ ਸਈ ਤਰੇ ਸੇ ਸੂਰਸ ਬੀਰ ਨਾਨਕ ਤਨ ਭਲ ਹਰਣ ਹਰਿ ਜਾਪੇ ਉਤਰ ਤੀਰ ਛੰਤ ਚਰਨ ਬਿਰਾਜਤ ਸਭੇ ਉਪਰ ਮਿਟਿਆ ਸਗਲ ਕਲੇਸ਼ ਜਿਓ ਆਵਣ ਜਾਵਣ ਦੁਖ ਹਰੇ ਹਰ ਭਗਤ ਕੀ ਆਪਰ ਵੇਸ ਜਿਓ ਹਰ ਰੰਗ ਰਤ ਸਹਜ ਮਾਤੇ ਤਿਲ ਨਾ ਮਨ ਤੇ ਬੀਸਰ ਤਜ ਆਪ ਸਰਣੀ ਪਰ ਚਰਣੀ ਸਰਬ ਗੁਣ ਜਗਦੀਸਰ ਗੋਵਿੰਦ ਗੁਣ ਨਿਦ ਸ੍ਰੀ ਰੰਗ ਸਵਾਮੀ ਆਦਿ ਕਉ ਆਦੇਸ ਜਿਓ ਬੇਨਵੰਤ ਨਾਨਕ ਮਾਇਆ ਤਾਰੋ ਜੁਗ ਜੁਗ ਇਕ ਵੇ ਸਿਜਿਓ ਗੋਵਿੰਦ ਗੁਣ ਨਿਦੈ ਸ੍ਰੀ ਰੰਗ ਸਿਆਮੀ ਆਦਿ ਕਉ ਆਦੇਸ ਜਿਓ ਬੇਲਵੰਤ ਨਾਨਕ ਮਯਾ ਤਾਰੋ ਜੁਗ ਜੁਗ ਇਕ ਵੇਸ ਜਿਓ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ RAMkali mahalla 5 varati ਸੋ ਲੋਕ ਇਕ ਓ ਅੰਕਾਰ ਸਤਿਗੁਰ ਪ੍ਰਸਾਦ ਕਰ ਬੰਧਨ ਪ੍ਰਭ ਤਾਰ ਬ੍ਰਹਮ ਬਾਛੋ ਸਦਹ ਧੂਰ ਆਪ ਨਿਵਾਰ ਹਰ ਹਰ ਭਜੈ ਨਾਨਕ ਪ੍ਰਭ ਭਰਪੂਰ